ਇਹਨਾਂ ਨੇ ਚੱਕਿਆ ਸ਼ਰਾਬ ਘੁਟਾਲੇ 'ਚ, ਸਾਰਿਆਂ ਨੂੰ ਪਤਾ ਕਿ ਨਹੀਂ ਪਤਾ? ਹੁਣ ਤੁਹਾਨੂੰ ਮੈਂ ਪੰਜਾਬ ਦਾ ਘਪਲਾ ਦੱਸਦਾ। ਲੈ ਗੱਪ ਨਾ ਮਾਰੋ ਜੇ, ਸ਼ਰਾਬ ਕਿਹੜਾ ਕਿਹੜਾ ਪੀਂਦਾ ਤੁਹਾਡੇ ਚੋਂ? ਉਹ ਭਰਾਵਾ, ਹੱਥ ਖੜਾ ਕਰਨ ਨੂੰ ਕਿਹਾ ਸੀ, ਹੱਥ ਤਾਂ ਸਿੱਟਣ ਨੂੰ ਨਹੀਂ ਕਿਹਾ ਸੀ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਛਾ, ਪੌਏ ਦਾ ਰੇਟ ਹੈ ਜਿਹੜਾ, ਧਿਆਨ ਨਾਲ ਸੁਣੋ ਜੇ, ਉਹ ਤੁਹਾਨੂੰ ਮਿਲਦਾ ਸੱਠਾਂ ਦਾ, ਸੱਤਰਾਂ ਦਾ। ਝੂਠ ਤਾਂ ਨਹੀਂ? ਕਦੇ ਉਹ ਤੇ ਰੇਟ ਚੈੱਕ ਕੀਤਾ? ਉਹ ਤੇ ਰੇਟ ਲਿਖਿਆ ਪੰਤਾਲੀ ਰੁਪਏ। ਮੈਂ ਨਹੀਂ ਆਂਹਦਾ ਵੀ ਦਾਰੂ ਪੀਓ, ਪਰ ਕਿਸੇ ਨਾਲ ਲੁੱਟ ਨਾ ਕਰੋ। ਪੰਤਾਲੀ ਰੁਪਏ ਰੇਟ ਲਿਖਿਆ ਪੌਗੇ ਤੇ। ਤੇ ਇਹ ਝਾੜੂ ਵਾਲੇ ਪਤਾ ਕਿਵੇਂ ਰੋਂਦੇ ਫਿਰਦੇ, ਸਾਡਾ ਤਾਂ ਬੜਾ ਕੇਜਰੀਵਾਲ ਬੜਾ ਇਮਾਨਦਾਰ ਸੀ। ਇੱਕ ਉਹ ਜਿਹੜਾ ਇਹਨਾਂ ਦਾ ਹਰਜੋਤ ਬੈਂਸ, ਉਹ ਜਾ ਕੇ ਬਹਿ ਗਿਆ ਉੱਥੇ। ਉੱਥੋਂ ਦੀ ਪੁਲਿਸ ਨੇ ਦੋ ਫੜੀਆਂ ਲੱਤਾਂ ਉਹਦੀਆਂ, ਇਧਰੋਂ ਦੋ ਬਾਹਾਂ ਫੜ ਲਈਆਂ ਤੇ ਲੈ ਕੇ ਐ ਜਾਂਦੇ ਆ। ਮੈਂ ਕਿਹਾ ਐ ਲੱਗਦਾ ਜਿਵੇਂ ਰਸ਼ਕਾ ਚੱਲਿਆ ਹੁੰਦਾ। ਹੁਣ ਉਹ ਕਹਿੰਦਾ ਵੀ ਕੇਜਰੀਵਾਲ ਜਿੰਦਾਬਾਦ, ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਈ ਜੀ, ਬਹੁਤ ਤਗੜਾ ਘਪਲਾ, ਇੱਕ ਦਿਨ ਦਾ ਸੌ ਕਰੋੜ ਰੁਪਏ ਦਾ ਘਪਲਾ ਦੱਸਣ ਲੱਗਿਆ। ਇਹ ਤੁਹਾਨੂੰ ਨਾ ਦੱਸਣਗੇ ਔਰ ਨਾ ਹੀ ਤੁਹਾਡੇ ਕੰਨ 'ਚ ਪਾਉਣਗੇ। ਇੱਕ ਪੌਗੇ ਤੇ ਪੰਤਾਲੀ ਰੁਪਏ ਲਿਖਿਆ, ਕਹਿੰਦੇ ਮਿਨੀਮਮ ਰੇਟ ਸੇਲ ਪ੍ਰਾਈਸ ਇਸ ਤਰੀਕੇ ਦਾ ਲਿਖਿਆ। ਫਿਰ ਇਹ ਆਂਹਦੇ ਆ ਵੀ ਪੰਤਾਲੀ ਰੁਪਈਆਂ ਤੋਂ ਘੱਟ ਨਹੀਂ ਵੇਚ ਸਕਦੇ। ਉਹ ਵੇਚ ਰਿਹਾ ਸੱਠਾਂ ਦਾ, ਸੱਤਰਾਂ ਦਾ। ਤੇ ਜਿਹੜਾ ਅਧੀਆ ਬੋਤਲ ਦਾ ਅੱਧਾ ਹਿੱਸਾ, ਉਹਦੇ ਤੇ ਲਿਖਿਆ ਪਚਾਸੀ ਰੁਪਏ। ਖਾਸਾ ਵੇਖ ਲਓ ਜੇ, ਪੀਣ ਵਾਲੇ ਰੇਟ ਵੇਖੋ ਜੇ, ਪਚਾਸੀ ਲਿਖਿਆ ਤੇ ਮਿਲਦਾ ਕਿੰਨੇ ਦਾ? ਇੱਕ ਸੌ ਵੀਹ ਦਾ, ਇੱਕ ਸੌ ਤੀਹ ਦਾ, ਇੱਕ ਸੌ ਦਸ ਦਾ। ਸੁਣੀ ਚੱਲੋ ਜੀ ਹੁਣ ਗੱਲ। ਫਿਰ ਜਿਹੜੀ ਬੋਤਲ ਆ ਸੌਂਫੀਆ ਦੀ, ਖਾਸੇ ਦੀ, ਰੇਟ ਲਿਖਿਆ ਇੱਕ ਸੌ ਸਤਾਹਠ ਰੁਪਏ। ਕਿੰਨਾ? ਤਿੰਨ ਘੱਟ ਇੱਕ ਸੌ ਸੱਤਰ ਰੁਪਏ। ਉਹ ਬਾਈ ਤਾਂ ਵੇਖ ਉਸਲ ਵੱਟੇ ਹੀ ਲੈਣ ਲੱਗ ਗਿਆ। ਉਹ ਭਰਾਵਾ, ਮੈਂ ਦੱਸੀ ਜਾਂਦਾ, ਤੂੰ ਭਗਵੰਤ ਮਾਨ ਤੇਰਾ ਔਖਾ ਸਿੱਧਾ ਹੋਣ ਲੱਗ ਗਿਆ। ਉਹ ਤੇ ਲਿਖਿਆ ਇੱਕ ਸੌ ਸਤਾਹਠ ਰੁਪਏ। ਹੁਣ ਉਹ ਵੇਖ ਕਿੰਨੇ ਦੀ ਰਹੀ ਆ? ਦੋ ਸੌ ਚਾਲੀ ਦੀ, ਦੋ ਸੌ ਪੰਜਾਹ ਦੀ, ਦੋ ਸੌ ਸੱਠ ਦੀ, ਦੋ ਸੌ ਸੱਤਰ ਦੀ। ਵਾਹ ਬਾਈ, ਤਾਂ ਪੂਰਾ ਹੁਣ ਤੇਰਾ ਸਬੂਤ ਮਿਲ ਗਿਆ ਵੀ ਤੂੰ ਲਾਉਣਾ ਥੋੜੀ ਥੋੜੀ। ਚਲੋ ਕੋਈ ਗੱਲ ਨਹੀਂ। ਦੋ ਸੌ ਸੱਤਰ ਦੀ ਹੋ ਗਈ, ਸੌ ਰੁਪਿਆ ਇੱਕ ਬੋਤਲ ਚੋਂ ਘਪਲਾ। ਵੀਰੋ, ਗੱਲ ਸੁਣ ਲਓ, ਪੀਂਦਾ ਕੋਈ ਹੋਵੇ ਚਾਹੇ ਕੋਈ ਨਾ ਪੀਂਦਾ ਹੋਵੇ, ਆਪਣੇ ਪੰਜਾਬ ਬਾਰੇ ਆਪਾਂ ਨੂੰ ਪਤਾ ਤਾਂ ਹੋਵੇ ਘਪਲਾ ਹੋ ਕਿੱਥੋਂ ਰਿਹਾ। ਕਿਉਂ ਜੀ? ਸੌ ਰੁਪਏ ਦਾ ਇੱਕ ਬੋਤਲ ਚੋਂ ਘਪਲਾ, ਤੇ ਜੇਕਰ ਪੰਜਾਬ ਦਾ ਵਿਅਕਤੀ ਇੱਕ ਕਰੋੜ ਵੀ ਸ਼ਰਾਬ ਪੀਂਦਾ ਹੋਵੇ ਤੇ ਜੇਕਰ ਇੱਕ ਇੱਕ ਰੁਪਏ ਦਾ ਘਪਲਾ ਕਰਨ, ਕਿੰਨਾ ਹੋ ਗਿਆ? ਇੱਕ ਕਰੋੜ। ਹੁਣ ਉਹ ਕਰਦੇ ਆ ਸੌ ਸੌ ਦਾ, ਤੇ ਇੱਕ ਦਿਨ ਦਾ ਕਿੰਨਾ ਹੋ ਗਿਆ? ਸੌ ਕਰੋੜ ਰੁਪਏ ਦਾ ਘਪਲਾ।
ਦਸਾਂ ਦਿਨਾਂ ਦਾ ਹਜ਼ਾਰ ਕਰੋੜ ਦਾ ਘਪਲਾ, ਇੱਕ ਮਹੀਨੇ ਦਾ ਤਿੰਨ ਹਜ਼ਾਰ ਕਰੋੜ ਦਾ ਘਪਲਾ, ਦਸਾਂ ਮਹੀਨਿਆਂ ਦਾ ਤੀਹ ਹਜ਼ਾਰ ਕਰੋੜ ਦਾ ਘਪਲਾ। ਤੀਹ ਹਜ਼ਾਰ ਕਰੋੜ ਕਹੀ ਜਾਂਦਾ ਕਿਤੇ ਕੋ ਤੀਹ ਤੀਹ ਹਜ਼ਾਰਾਂ ਦਾ, ਤੀਹ ਹਜ਼ਾਰ ਕਰੋੜ, ਇੱਕ ਸਾਲ ਦਾ ਛੱਤੀ ਹਜ਼ਾਰ ਕਰੋੜ, ਪੈਂਤੀ ਦੇ ਪੈਂਤੀ ਹੁੰਦਾ ਸੱਤਰ, ਸੱਤਰ ਤੇ ਦੋ ਬਹੱਤਰ। ਦੋ ਸਾਲ ਸਰਕਾਰ ਬਣੀ ਨੂੰ ਹੋ ਗਏ ਆ, ਇਹਨਾਂ ਨੂੰ ਪੁੱਛੋ ਬਹੱਤਰ ਹਜ਼ਾਰ ਕਰੋੜ ਰੁਪਈਆ ਉਹ ਕੇਜਰੀਵਾਲ ਦੱਸੇ ਵੀ ਪੰਜਾਬ ਦਾ ਕਿੱਥੇ ਗਿਆ, ਜਾਂ ਸ਼ਰਾਬ ਠੇਕਿਆਂ ਵਾਲੇ ਦੱਸਣ ਤੇ ਜਾਂ ਭਗਵੰਤ ਮਾਨਾ ਤੂੰ ਦੱਸ। ਕੋਈ ਨਹੀਂ, ਤੁਹਾਨੂੰ ਕੀ ਕਹਿਣਗੇ? ਬਿਜਲੀ ਫ੍ਰੀ, ਕਈ ਤਾਂ ਨੱਚਣ ਲੱਗ ਜਾਣਗੇ, ਕਈ ਕਹਿਣਗੇ ਭਗਵਾਨ ਐਤਕੀਂ ਆਪਾਂ ਨੂੰ ਬਿੱਲ ਨਹੀਂ ਆਇਆ, ਚਾਹ ਬਣਾ। ਉਹ ਇੱਕ ਦੋ ਵਾਰੀ ਤਾਂ ਬਣਾ ਕੇ ਥੱਲੇ ਡੋਲ ਦਿੰਦੀ, ਕਹਿੰਦੀ ਬੱਲੇ ਬੱਲੇ ਹੋ ਗਈ ਹੈ। ਅਗਾਂਹ ਆ ਜਾ ਛੋਰ ਯਾਰ, ਉਰੇ ਆਓ, ਇੱਕ ਨੌਜਵਾਨ ਆ ਜਾ, ਉਰੇ ਆ ਜਾ, ਰੰਗ ਵਾਲੇ ਤੂੰ ਆ ਜਾ, ਨਹੀਂ ਤੇਰਾ ਰੰਗ ਖੋ ਕੇ ਲੈ ਕੇ ਜਾਂਦਾ, ਉਹ ਆ ਜਾ, ਨਹੀਂ ਆਉਂਦਾ, ਉਰੇ ਆ, ਮੁੱਛਾਂ ਮਰੋੜਨ ਵਾਲੇ ਤੂੰ ਹੀ ਆ, ਉਹ ਤੂੰ ਆ ਜਾ, ਉਹ ਆ ਜਾ। ਵੇਖ ਖੁੰਝ ਚ ਲੱਗਿਆ ਬੈਠਾ, ਕੀ ਗੱਲ ਹੋ ਗਈ, ਇੱਥੇ ਵਿਧਾਨ ਸਭਾ ਲੱਗੀ, ਆ ਜਾ। ਉਹ ਤੂੰ ਆ ਜਾ ਯਾਰ, ਤੂੰ ਆ ਜਾ, ਡਰੀ ਜਾਂਦੇ ਆ। ਕਿਹਨੂੰ? ਇਹ ਚੁੱਪ ਨਹੀਂ ਹੋਣਾ, ਉਰੇ ਆ ਜਾ। ਚੱਲ ਕੋਈ ਗੱਲ ਨਹੀਂ ਭਰਾ, ਖੁਸ਼ ਆ ਜੀ ਮੇਰੇ ਸੋਹਣੇ ਵੀਰ, ਗੱਲ ਹੀ ਕੋਈ ਨਹੀਂ। ਹੁਣ ਆਹ ਬੰਦਾ ਪਲੱਸ ਟੂ ਪੜਿਆ, ਇਹਨਾਂ ਨੂੰ ਫ੍ਰੀ ਬਿੱਲ ਆ ਰਿਹਾ ਔਰ ਆਟਾ ਰਾਸ਼ਨ ਦਾਲ ਆ ਰਿਹਾ। ਸੁਣੀ ਜਾਂਦੇ ਗੱਲ? ਇਹਨਾਂ ਨੂੰ ਆਟਾ ਰਾਸ਼ਨ ਦਾਲ ਆ ਰਿਹਾ, ਫ੍ਰੀ ਬਿੱਲ ਆ ਰਿਹਾ, ਬੀਬੀ ਇਹਨਾਂ ਦੀ ਆਧਾਰ ਕਾਰਡ ਵਿਖਾ ਕੇ ਬੱਸ 'ਚ ਬਹਿ ਜਾਣਾ। ਨੰਬਰ ਤਿੰਨ ਸੁਣੀ ਚੱਲਿਆ ਜੇ, ਸਰਕਾਰ ਕਹਿ ਦਿੰਦੀ ਆ ਕਮਰਾ ਦੇਵਾਂਗੇ। ਇਹ ਮੇਰੀਆਂ ਭੈਣਾਂ ਮੇਰੇ ਭਰਾ, ਬੜੀ ਗੱਲ ਗੌਰ ਨਾਲ ਸੁਣ ਲਓ ਜੇ। ਫੇਰ ਸਰਕਾਰ ਕਹਿ ਦਿੰਦੀ ਆ ਸਾਡੀ ਸਰਕਾਰ ਆ ਗਈ, ਤੁਹਾਨੂੰ ਅਸੀਂ ਸ਼ਗਨ ਸਕੀਮ ਦੇਵਾਂਗੇ। ਹੁਣ ਗੱਲ ਯਾਦ ਰੱਖੋ ਕਿ ਸਾਨੂੰ ਚਾਲੀ ਹਜ਼ਾਰ ਦੀ ਨੌਕਰੀ ਦੇ ਦੇ ਭਗਵੰਤ ਮਾਨ, ਕੀ ਇਹ ਚਾਰ ਹਜ਼ਾਰ ਰੁਪਇਆ ਬਿਜਲੀ ਬਿੱਲ ਨਹੀਂ ਦੇ ਸਕਦਾ? ਤੁਸੀਂ ਦੱਸੋ। ਆ ਯਕਦਮ ਹੀ ਆਵਾਜ਼ ਜੀ ਵਾਹ ਵੱਧ ਗਈ, ਕੀ ਚੱਕਰ ਆ? ਆ ਦੱਸੋ ਬਾਈ ਜੀ, ਕੋਈ ਗੱਲ ਗਲਤ ਤਾਂ ਨਹੀਂ ਕਹਿ ਰਿਹਾ? ਜੇਕਰ ਚਾਲੀ ਹਜ਼ਾਰ ਦੀ ਨੌਕਰੀ ਦੇ ਵਿੱਚੋਂ ਆਪਾਂ ਚਾਰ ਹਜ਼ਾਰ ਰੁਪਇਆ ਬਿਜਲੀ ਬਿੱਲ ਨਹੀਂ ਦੇ ਸਕਦੇ, ਪਿੱਛੇ ਬਚਦਾ ਛੱਤੀ ਹਜ਼ਾਰ ਰੁਪਇਆ। ਦੁਕਾਨਦਾਰਾ ਤੇਰਾ ਤਾਂ ਕੁਰਕੁਰੇ ਦਾ ਨਾਂ ਕੀ ਲਿਆ ਤਾਂ ਮੈਨੂੰ ਲੱਗਦਾ ਤੂੰ ਗੁੱਸਾ ਕਰੀ ਖੜਾ, ਹੱਸ ਪਾ ਥੋੜਾ ਜਿਹਾ, ਕਰਦੇ ਕੁਛ ਨਹੀਂ ਹੁੰਦਾ। ਤੇ ਉਹ ਜੇਕਰ ਛੱਤੀ ਹਜ਼ਾਰ ਬਚਦਾ, ਛੱਤੀ ਹਜ਼ਾਰ ਦੇ ਵਿੱਚੋਂ ਛੇ ਹਜ਼ਾਰ ਰੁਪਏ ਦਾ ਆਟਾ ਰਾਸ਼ਨ ਦਾਲ ਨਹੀਂ ਲੈ ਸਕਦੇ? ਝੂਠ ਆ ਤਾਂ ਗੱਲ ਤੁਸੀਂ ਦੱਸ ਦਿਓ, ਲੈ ਸਕਦੇ ਆ ਨਾ? ਪਿੱਛੇ ਤੀਹ ਹਜ਼ਾਰ ਬਚਦਾ। ਜਿਹੜੀ ਵੀ ਸਰਕਾਰ ਆਉਂਦੀ ਆ, ਚਾਹੇ ਆ ਖੁੱਡੀਆਂ ਤੁਹਾਡਾ ਮੰਤਰੀ ਆ ਜੇ, ਚਾਹੇ ਉਹ ਸੁਖਬੀਰ ਬਾਦਲ ਆ ਜੇ, ਚਾਹੇ ਬੀਬੀ ਹਰਸਿਮਰਤ ਕੌਰ ਬਾਦਲ ਆ ਜੇ, ਕਹਿਣਗੇ ਕੀ ਕਿ ਅਸੀਂ ਕਮਰੇ ਪਵਾ ਕੇ ਦੇਵਾਂਗੇ। ਹੁਣ ਤੀਹ ਹਜ਼ਾਰ ਰੁਪਈਆ ਬਚਦਾ। ਅੱਗੋਂ ਆ ਜਿਹੜਾ ਬੇਲੀਆ ਕੱਛਾਂ 'ਚ ਲੈ ਕੇ ਹੱਥ ਬੈਠਾ, ਤੂੰ ਆਇਆ ਨਹੀਂ ਨਾ, ਹੁਣ ਗੱਲ ਤੇਰੇ ਤੇ ਹੀ ਲਾਉਣੀ ਆ। ਇਹ ਮੰਨ ਲਓ ਮੈਨੇਜਰ ਕੋਲ ਜਾਵੇ, ਮੈਨੇਜਰ ਨੂੰ ਕਹੇ ਆ ਚੱਕ ਮੈਨੇਜਰਾ ਮੇਰੀ ਚਾਲੀ ਹਜ਼ਾਰ ਰੁਪਈਆ ਤਨਖਾਹ। ਬਾਈ ਸਕੂਟਰੀ ਵਾਲਿਆ ਗੱਲ ਗਲਤ ਤਾਂ ਨਹੀਂ ਕਰਦਾ, ਔਖਾ ਚੱਕੀ ਰੇ ਮੇਰੇ, ਹੱਸ ਪਾ ਥੋੜਾ ਜਿਹਾ।
ਹੁਣ ਇਹ ਕਵੇ ਵੀ ਆ ਚੱਕ ਮੇਰੀ ਚਾਲੀ ਹਜ਼ਾਰ ਤਨਖਾਹ, ਦਸ ਹਜ਼ਾਰ ਰੁਪਈਆ ਖਰਚਾ ਤੇ ਮੈਨੂੰ ਵੀਹ ਲੱਖ ਦਾ ਲੋਨ ਦੇ ਦੇ। ਸਰਕਾਰ ਕਹਿੰਦੀ ਸੀ ਵੀ ਮੈਂ ਤੈਨੂੰ ਕਮਰਾ ਪਵਾ ਕੇ ਦੇਵਾਂਗਾ ਦੇਵਾਂਗੀ, ਸਰਕਾਰ ਨੇ ਕਿਹਾ ਸੀ, ਪਰ ਮੈਂ ਚਾਲੀ ਹਜ਼ਾਰ ਦੀ ਨੌਕਰੀ ਲਈ ਆ, ਆ ਮੈਨੂੰ ਵੀਹ ਲੱਖ ਦਾ ਲੋਨ ਦੇ ਦੇ, ਮੈਂ ਵੀਹ ਹਜ਼ਾਰ ਰੁਪਈਆ ਮਹੀਨੇ ਦੀ ਕਿਸ਼ਤ ਦੇਈ ਜਾਊਂਗਾ। ਦੱਸੋ ਬਾਈ, ਵੀਹ ਲੱਖ ਦੀ ਕੋਠੀ ਪੈਂਦੀ ਕਿ ਕੋਠਾ? ਹੁਣ ਤਾਂ ਹਾਮੀ ਭਰੋ। ਗੱਲ ਐਵੇਂ ਨਾ ਤੁਹਾਡੇ ਬੱਚਿਆਂ ਨੂੰ ਮਾਰੀ ਜਾਂਦੇ ਆ। ਹੁਣ ਇੱਕ ਪਾਸੇ ਬਿਜਲੀ ਫ੍ਰੀ ਕਹਿੰਦੇ ਆ ਤੇ ਕੱਲ ਨੂੰ ਇਹ ਜਈ ਕਿੱਥੋਂ ਲੱਗ ਜੂਗਾ? ਹੈਂ, ਖੋਜਾ ਖੁਸ਼ ਜਈ ਦਾ ਨਾਂ ਲਿਆ ਕੇ ਲਾਈਨਮੈਨ ਲਾਈਏ ਤੈਨੂੰ। ਹੁਣ ਇਹ ਜਈ ਕਿੱਥੋਂ ਲੱਗ ਜੂਗਾ? ਬਾਈ ਜੀ, ਸਾਡੀ ਲੁੱਟ ਹੋ ਰਹੀ ਆ, ਯਾਦ ਰੱਖ ਲਓ। ਜੇ ਗੱਲ ਗੱਲਾਂ ਤਾਂ ਮੇਰੀਆਂ ਹੋ ਸਕਦਾ ਤੁਹਾਡੀਆਂ ਭੈੜੀਆਂ ਲੱਗਣ, ਮੇਰੀਆਂ ਗੱਲਾਂ ਤੁਹਾਨੂੰ ਭੈੜੀਆਂ ਲੱਗਣ ਕਿ ਯਾਰ ਸਾਨੂੰ ਫ੍ਰੀ ਮਿਲਦਾ ਵੀ ਇਹ ਸਾਨੂੰ ਐ ਕਿਉਂ ਕਹੀ ਜਾਂਦਾ। ਮੈਂ ਆਣਾ ਤੁਹਾਡੇ ਛੋਟੇ ਛੋਟੇ ਬੱਚੇ ਆ, ਇਹਨਾਂ ਵਾਸਤੇ ਚਾਲੀ ਹਜ਼ਾਰ ਦੀ ਰੁਜ਼ਗਾਰ ਮੰਗੋ। ਮੇਰੇ ਦਾਦੇ ਹੋਰੀ ਵੀ ਫ੍ਰੀ ਦੀਆਂ ਯੂਨਿਟਾਂ ਬਾਲਦੇ ਰਹੇ ਆ, ਪੜਦਾਦੇ ਵੀ ਯੂਨਿਟਾਂ ਬਾਲਦੇ ਰਹੇ ਆ, ਮਾਂ-ਬਾਪ ਨੇ ਵੀ ਫ੍ਰੀ ਦੀਆਂ ਯੂਨਿਟਾਂ ਬਾਲੀਆਂ, ਆਟਾ ਰਾਸ਼ਨ ਦਾਲ ਵੀ ਆਉਂਦੇ ਰਹੇ ਆ, ਪਰ ਬਈ ਘਰ ਦੀ ਨੁਹਾਰ ਨਹੀਂ ਬਦਲੀ। ਨੁਹਾਰ ਬਦਲਦੀ ਆ ਤਨਖਾਹ, ਪੈਨਸ਼ਨ। ਯਾਦ ਰੱਖੋ ਗੱਲ। ਫਿਰ ਬਚਦਾ ਦਸ ਹਜ਼ਾਰ ਰੁਪਈਆ ਭਲਾ ਆਪਦੇ ਬੱਚਿਆਂ ਦੇ ਨਾਮ ਤੇ ਜਮ੍ਹਾਂ ਕਰਾਈ ਜਾਵੇ। ਹੁਣ ਦੂਜੇ ਨੰਬਰ ਤੇ ਆਓ ਤੁਸੀਂ, ਜਿਹੜਾ ਕਹਿੰਦੇ ਆ ਵੀ ਅਸੀਂ ਸ਼ਗਨ ਸਕੀਮ ਦੇਵਾਂਗੇ। ਬਈ ਧੀ ਸਾਡੀ ਆ, ਕਿਸੇ ਉਹ ਸੁਖਬੀਰ ਦੀ ਨਹੀਂ, ਕਿਸੇ ਭਗਵੰਤ ਮਾਨ ਦੀ ਨਹੀਂ। ਸਾਡੀ ਧੀ ਭੈਣ ਨੂੰ ਇਕਵੰਜਾ ਹਜ਼ਾਰ ਸ਼ਗਨ ਸਕੀਮ ਨਹੀਂ ਚਾਹੀਦੀ। ਉਹ ਪੜ੍ਹੀ ਲਿਖੀ ਆ, ਉਹਨੂੰ ਇੱਕੀ ਹਜ਼ਾਰ ਰੁਪਏ ਦੀ ਨੌਕਰੀ ਚਾਹੀਦੀ ਆ। ਇੱਕੀ ਹਜ਼ਾਰ ਦੀ ਨੌਕਰੀ ਹੋਊਗੀ ਤਾਂ ਉਹਦਾ ਦਸਾਂ ਮਹੀਨਿਆਂ ਦਾ ਦੋ ਲੱਖ ਦਸ ਹਜ਼ਾਰ ਰੁਪਈਆ ਬਣਦਾ। ਸਾਨੂੰ ਕਿਉਂ ਉਹ ਫ੍ਰੀ ਦੇ ਲਾਰਿਆਂ ਚ ਲਾ ਰਹੇ ਆ? ਕਿਉਂਕਿ ਉਹਨਾਂ ਨੂੰ ਪਤਾ ਹੁਣ ਸੁਖਬੀਰ ਬਾਦਲ ਦੇ ਤਿੰਨ ਬੱਚੇ ਆ। ਮੈਂ ਜਲਾਲਾਬਾਦ ਤੋਂ ਉਹਦੇ ਖਿਲਾਫ ਐਮਐਲਏ ਦੀ ਚੋਣ ਲੜੀ ਤੇ ਮੈਂ ਬੋਲੀ ਜਾਵਾਂ, ਇੱਕ ਬੀਬੀਆਂ ਦੀ ਕੋਈ ਗੱਲ ਨਹੀਂ, ਪੰਜ ਚੱਕ ਲਓ ਫਿਰ ਮੇਰਾ ਮੇਰੇ ਤੋਂ ਬੋਲਿਆ ਨਹੀਂ। ਨਹੀਂ ਥੱਕੇ ਕਿੱਥੇ ਮਹਾਰਾਜ ਭਗਵੰਤ ਆ ਚੱਕ ਲੈ, ਬਾਅਦ ਚ ਪੀ ਲਾਂਗੇ। ਉਹ ਬੀਬੀ ਨੂੰ ਮੈਂ ਗੱਲਾਂ ਕਰੀ ਜਾਵਾਂ ਸੁਖਬੀਰ ਬਾਦਲ ਬਾਰੇ, ਉਹ ਪਾਥੀਆਂ ਪੱਥੀ ਜਾਵੇ। ਮੈਨੂੰ ਕਹਿੰਦੀ ਵੇ ਛੋਰਾ, ਮੈਂ ਡਰ ਗਿਆ, ਮੈਂ ਕਿਹਾ ਕਿਤੇ ਪਾਥੀ ਚਲਾਵੀਂ ਨਾ ਮਾਰੇ। ਮੈਂ ਪਹਿਲੇ ਤਾਂ ਪਾਸੇ ਹੋਇਆ, ਮੈਂ ਕਿਹਾ ਹਾਂ ਦੱਸ ਮਾਂ। ਕਹਿੰਦੀ ਉਹ ਸੁਖਬੀਰ ਤਾਂ ਦਾ ਵੀ ਜਿੱਦੇ ਸਾਡੀ ਸਰਕਾਰ ਆ ਗਈ ਅਸੀਂ ਸ਼ਗਨ ਸਕੀਮ ਸੱਤਰ ਪਝੱਤਰ ਹਜ਼ਾਰ ਕਰ ਦਾਂਗੇ। ਮੈਂ ਕਿਹਾ ਬੀਬੀ ਕੁੜੀ ਤੁਹਾਡੀ ਕਿ ਸੁਖਬੀਰ ਕੀ? ਕਹਿੰਦੀ ਕੁੜੀ ਸਾਡੀ ਆ। ਪੁੱਠਾ ਜਿਹਾ ਬੋਲੀ। ਮੈਂ ਕਿਹਾ ਮਾਂ ਠੰਡਾ ਰਹਿ, ਪਾਥੀਆਂ ਦੇ ਤਾਂ ਉਹਦੇ ਕੋਲ ਢਿੱਗ ਲੱਗਿਆ ਪਿਆ, ਇੱਥੋਂ ਜਿੰਨਾ ਚਿਰ ਕਾਰ ਕੋਲ ਪਹੁੰਚਣਾ ਉਦੋਂ ਤੱਕ ਕੰਮ ਲਾਲਾ ਲਾਲਾ ਹੋ ਜਾਣੀ ਆ। ਉਹਨੂੰ ਮੈਂ ਕਿਹਾ, ਮੈਂ ਕਿਹਾ ਮਾਂ ਮੇਰੀਏ, ਤੈਨੂੰ ਸ਼ਗਨ ਸਕੀਮ ਨਹੀਂ ਚਾਹੀਦੀ ਤੇਰੀ ਧੀ ਨੂੰ। ਸੁਖਬੀਰ ਦੇ ਤਿੰਨ ਬੱਚੇ ਆ, ਉਹਨਾਂ ਦਾ ਇਹ ਨਹੀਂ ਪਤਾ ਵੀ ਰੀਵਨ ਕਟਾਈ ਦਾ ਹੀ ਦੋ ਲੱਖ ਰੁਪਈਆ ਦਿੰਦੇ ਹੋ ਦਿੰਦੇ ਹੋਣ। ਮੈਂ ਕਿਹਾ ਜਾ ਸੁਖਬੀਰ ਬਾਦਲ ਮੈਨੂੰ ਆਪਦੀ ਪ੍ਰਾਪਰਟੀ ਦੇਵੇ, ਉਹਦੇ ਤਿੰਨ ਬੱਚੇ ਆ, ਜਦੋਂ ਉਹ ਆਪਦੇ ਬੱਚਿਆਂ ਦਾ ਵਿਆਹ ਕਰੂਗਾ ਮੈਂ ਉਹਦੇ ਬੱਚਿਆਂ ਵਾਸਤੇ ਪੰਜ ਪੰਜ ਲੱਖ ਰੁਪਈਆ ਸ਼ਗਨ ਸਕੀਮ ਦੇਵਾਂਗਾ। ਕਹਿੰਦੀ ਹਾਂ ਤਾਂ ਗੱਲ ਪੁੱਤ ਮੈਂ ਸੋਚੀ ਨਹੀਂ। ਮੈਂ ਕੁੜੀ ਕਿੰਨੀਆਂ ਪੜ੍ਹੀ ਆ? ਕੁੜੀ ਨੇ ਆਖਰ ਬੀਏ ਡੀਏ ਬੀਏ ਕੀਤੀ ਆ। ਉਹਨੂੰ ਪਤਾ ਨਹੀਂ ਸੀ ਵਿਚਾਰੀ। ਉਹ ਕਹਿੰਦੀ ਡੀਏ ਵੀ ਮੈਂ ਸਮਝ ਗਿਆ, ਬੀਏ ਕੀਤੀ ਆ। ਕਹਿੰਦੀ ਹਾਂ ਹਾਂ ਬੀਏ। ਮੈਂ ਕਿਹਾ ਉਹਨੂੰ ਚਾਲੀ ਹਜ਼ਾਰ ਦੀ ਨੌਕਰੀ ਦੇ ਦੇ, ਤੀਹ ਹਜ਼ਾਰ ਦੀ ਨੌਕਰੀ ਦੇ ਦੇ। ਜੇ ਬਾਈ ਜੀ ਸਾਡੇ ਨਾਲ ਸਿਰਫ ਤੇ ਸਿਰਫ ਲਾਰੇਬਾਜ਼ੀ ਹੋ ਰਹੀ ਆ, ਚਾਹੇ ਕੋਈ ਸਰਕਾਰ ਆਉਂਦੀ ਆ, ਫ੍ਰੀ ਦੀਆਂ ਸਹੂਲਤਾਂ ਆਪਾਂ ਨੂੰ ਕਹਿ ਕੇ ਆਪਣਾ ਬੇੜਾ ਗਰਕ ਕਰ ਜਾਂਦੀ ਆ। ਪਝੱਤਰ ਸਾਲ ਹੋ ਗਏ, ਪਹਿਲਾਂ ਵੀ ਗਰੀਬ ਬੰਦਾ, ਚਾਹੇ ਕੋਈ ਐਸਸੀ ਆ, ਬੀਸੀ ਆ, ਜਨਰਲ ਆ, ਮੈਂ ਕਿਸੇ ਜਾਤ ਦੀ ਗੱਲ ਨਹੀਂ ਕਰੂੰਗਾ, ਇਨਸਾਨੀਅਤ ਦੀ ਗੱਲ ਕਰੂੰਗਾ, ਚਾਹੇ ਕਿਸੇ ਧਰਮ ਦਾ, ਉਹਨੂੰ ਸਿਹਤ ਪਹਿਲਾ ਸਮਾਂ। ਅੱਜ ਜਦੋਂ ਬੱਚਾ ਜਨਮ ਲੈਂਦਾ ਨਾ ਇਸ ਦੁਨੀਆ ਤੇ, ਉਹਨੂੰ ਹਸਪੀਟਲ ਚਾਹੀਦਾ। ਬਾਪੂ ਗੱਲ ਗਲਤ ਤਾਂ ਨਹੀਂ? ਤੂੰ ਪਿਓ ਵਰਗਾ। ਉਹਨੂੰ ਹਸਪੀਟਲ ਚਾਹੀਦਾ। ਤੇ ਕਈ ਘਰ ਇਹੋ ਜਿਹੇ ਆ, ਉਹ ਹਸਪੀਟਲ 'ਚ ਦੇਣ ਵਾਸਤੇ ਦਸ ਹਜ਼ਾਰ ਰੁਪਈਆ ਨਹੀਂ ਹੁੰਦਾ। ਤੇ ਕਈ ਵਾਰ ਮੌਤਾਂ ਹੋਈਆਂ, ਕਈ ਵਾਰ ਜੱਚੇ ਬੱਚੇ ਦੀਆਂ ਮੌਤਾਂ ਹੋਈਆਂ। ਯਾਦ ਰੱਖੋ ਗੱਲ, ਇਹ ਕਿਤੇ ਦੂਰ ਦੀ ਗੱਲ ਨਹੀਂ, ਅਰਨੀ ਵਾਲਾ ਸ਼ੇਖ ਸ਼ਬਾਨ ਦੀ ਗੱਲ ਆ। ਉਸ ਧਰਨੇ ਤੇ ਮੈਂ ਖੁਦ ਬੋਲਦਾ ਰਿਹਾ। ਉਸ ਬੱਚੇ ਨੇ ਜਦੋਂ ਪਲਣਾ, ਪਰਮਾਤਮਾ ਭਲੀਆਂ ਕਰੇ, ਜਦੋਂ ਐਡਾ ਹੋਣਾ ਉਸ ਬੱਚੇ ਨੇ, ਉਹਨੂੰ ਸਿੱਖਿਆ ਚਾਹੀਦੀ ਆ। ਚਾਹੇ ਉਹ ਐਸਸੀ ਦਾ ਪੁੱਤ ਆ, ਚਾਹੇ ਉਹ ਬੀਸੀ ਦਾ ਪੁੱਤ ਆ, ਚਾਹੇ ਉਹ ਜਨਰਲ ਦਾ ਪੁੱਤ ਆ, ਉਹਨੂੰ ਸਿੱਖਿਆ ਚਾਹੀਦੀ ਆ। ਤੇ ਜਦੋਂ ਉਹ ਵੱਡਾ ਹੁੰਦਾ, ਉਹਨੂੰ ਰੁਜ਼ਗਾਰ ਚਾਹੀਦਾ। ਤਾਂ ਮੈਂ ਤੁਹਾਨੂੰ ਕਹਿਣਾ, ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦਾ। ਇਹ ਅਕਾਲੀਆਂ ਤੋਂ ਤੇ ਝਾੜੂ ਵਾਲਿਆਂ ਤੋਂ, ਬੀਜੇਪੀ ਵਾਲਿਆਂ ਤੋਂ ਬਚ ਜੋ। ਇਹ ਭਾਈ ਇਹਨਾਂ ਦੇ ਕੋਲ ਬਹੁਤ ਪੈਸਾ। ਸਾਡੇ ਕਹਿੰਦੇ ਆ ਵੀ ਅਸੀਂ ਤੁਹਾਡੀਆਂ ਲੜਾਈਆਂ ਲੜਦੇ ਆ ਤੇ ਐਡੀਆਂ ਐਡੀਆਂ ਗੱਡੀਆਂ ਲਈ ਫਿਰਦੇ ਆ। ਸਾਡੀਆਂ ਲੜਾਈਆਂ ਕਾਹਦੀਆਂ ਹੋ ਗਈਆਂ? ਇਹ ਤਾਂ ਲੜਾਈਆਂ ਬਾਈ ਇਹਨਾਂ ਦੀਆਂ। ਤੇ ਜੇਕਰ ਕੁਝ ਮੈਂ ਗਲਤ ਬੋਲਿਆ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਫਤਿਹ ਤਾਂ ਯਾਰ ਗੱਜ ਕੇ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।